ਅਜੋਕੀ ਅਕਾਲੀ ਸਿਆਸਤ ਦੇ ਬਾਬਾ ਬੋਹੜ ਕਹੇ ਜਾਣ ਵਾਲੇ ਸੁਖਦੇਵ ਸਿੰਘ ਢੀਂਡਸਾ ਨੜਿਨਵੇਂ ਸਾਲਾਂ ਦੀ ਉਮਰ ਦੇ ਵਿੱਚ ਇਸ ਫਾਨੀ ਸੰਸਾਰ ਨੂੰ ਆਖਰ ਅਲਵਿਦਾ ਆਖ ਗਏ ਨੇ। ਉਹਨਾਂ ਨੇ ਆਖਰੀ ਸਾਹ ਜਿਹੜੇ ਹੈ ਉਹ ਅਠਾਈ ਮਈ ਨੂੰ ਲਏ। ਅਠਾਈ ਮਈ ਨੂੰ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਆਖਰੀ ਸਾਹ ਮੋਹਾਲੀ ਸਥਿਤ ਫੋਰੈਸਟ ਹਸਪਤਾਲ 'ਚ ਲਏ। ਅੱਜ ਉਹਨਾਂ ਦੇ ਅੰਤਿਮ ਸੰਸਕਾਰ ਦੀਆਂ ਤਿਆਰੀਆਂ ਜਾਣੀ ਕਿ ਤੀਹ ਮਈ ਨੂੰ ਕੀਤੀਆਂ ਜਾ ਰਹੀਆਂ ਨੇ। ਇਹ ਤਿਆਰੀਆਂ ਉਹਨਾਂ ਦੇ ਜੱਦੀ ਪਿੰਡ ਉੱਭਾਵਾਲ, ਜੋ ਕਿ ਸੰਗਰੂਰ ਦੇ ਗੁਆਂਢ 'ਚ ਵਸਦਾ ਪਿੰਡ ਹੈ, ਉਹ ਉੱਥੇ ਚੱਲ ਰਹੀਆਂ ਨੇ। ਤਾਂ ਇੱਥੇ ਉਹਨਾਂ ਦੇ ਜੱਦੀ ਜ਼ਮੀਨ ਹੈ ਜਿਹੜੀ, ਉਹਦੇ ਵਿੱਚ ਹੀ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਣਾ। ਸੁਖਦੇਵ ਸਿੰਘ ਢੀਂਡਸਾ ਨੇ ਅਕਾਲੀ ਸਿਆਸਤ ਦੇ ਵਿੱਚ ਹੁੰਦਿਆਂ ਲੰਬਾ ਪੈਂਡਾ ਜਿਹੜਾ ਉਹ ਸਿਆਸਤ ਦੇ ਵਿੱਚ ਹੰਢਾਇਆ ਹੈ। ਇਸੇ ਉੱਭਾਵਾਲ ਪਿੰਡ ਦੀ ਸਰਪੰਚੀ ਤੇ ਰਣਬੀਰ ਕਾਲਜ ਦੇ ਜਿਹੜੀ ਹੈ ਵਿਦਿਆਰਥੀ ਯੂਨੀਅਨ ਦੀ ਪ੍ਰਧਾਨਗੀ ਤੋਂ ਲੈ ਕੇ ਕੇਂਦਰ ਦੀ ਵਜ਼ਾਰਤ ਤੱਕ ਸੁਖਦੇਵ ਸਿੰਘ ਢੀਂਡਸਾ ਨੇ ਹੰਢਾਈ। ਮਾਲਵੇ ਦੀ ਸਿਆਸਤ ਦੇ ਅੰਦਰ ਉਹਨਾਂ ਨੂੰ ਮਾਲਵੇ ਦੇ ਮੁੱਖ ਮੰਤਰੀ ਵਜੋਂ ਵੀ ਕਈ ਸਿਆਸੀ ਹਲਕਿਆਂ ਦੇ ਵਿੱਚ ਕਿਹਾ ਜਾਂਦਾ ਹੈ। ਪ੍ਰਕਾਸ਼ ਸਿੰਘ ਬਾਦਲ ਜੇਕਰ ਸਮੁੱਚੇ ਪੰਜਾਬ ਦੇ ਮੁੱਖ ਮੰਤਰੀ ਸਨ, ਤਾਂ ਉਹਨਾਂ ਦੀ ਸਰਕਾਰਾਂ ਦੇ ਵੇਲੇ ਸੁਖਦੇਵ ਸਿੰਘ ਢੀਂਡਸਾ ਸੰਗਰੂਰ, ਬਰਨਾਲਾ ਤੇ ਮਾਲਵੇ ਦੀ ਸਿਆਸਤ ਨੂੰ ਆਪਣੀਆਂ ਉਂਗਲੀਆਂ ਤੇ ਨਚਾਉਂਦੇ ਰਹੇ ਨੇ। ਵੱਖ-ਵੱਖ ਪਹਿਲੂ ਨੇ ਉਹਨਾਂ ਦੀ ਸ਼ਖਸੀਅਤ ਨੂੰ ਲੈ ਕੇ, ਪਰ ਉਹਨਾਂ ਦੇ ਰਾਜਨੀਤਿਕ ਸਫ਼ਰ ਇਸੇ ਪਿੰਡ ਤੋਂ, ਪਿੰਡ ਉੱਭਾਵਾਲ ਤੋਂ ਸ਼ੁਰੂ ਹੋਇਆ ਤੇ ਅੱਜ ਉਹਨਾਂ ਨੇ ਉਹਨਾਂ ਦਾ ਜਨਮ ਵੀ ਇਸੇ ਪਿੰਡ ਦਾ ਤੇ ਅੱਜ ਉਹ ਜਦੋਂ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ, ਤਾਂ ਪੰਜ ਤੱਤਾਂ ਦੇ ਵਿੱਚ ਵਿਲੀਨ ਵੀ ਉਹ ਇਸੇ ਆਪਣੀ ਜੱਦੀ ਮਿੱਟੀ ਦੇ ਵਿੱਚ ਹੋਣਗੇ। ਉਹਨਾਂ ਦੇ ਖੇਤ ਦੇ ਵਿੱਚ ਹੀ ਜਿਹੜਾ ਅੰਤਿਮ ਸੰਸਕਾਰ ਦੀਆਂ ਤਿਆਰੀਆਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਵੱਡੇ ਪੱਧਰ ਤੇ ਆਮ ਲੋਕਾਂ ਸਣੇ ਵੀ ਆਈ ਪੀ ਲੋਕਾਂ ਦੇ ਪਹੁੰਚਣ ਦੀ ਉਮੀਦ ਹੈ। ਇਸ ਤੋਂ ਪਹਿਲਾਂ ਸੰਗਰੂਰ ਸਥਿਤ ਰਿਹਾਇਸ਼ ਦੇ ਵਿੱਚ, ਜਿਹੜੀ ਸੁਖਦੇਵ ਸਿੰਘ ਢੀਂਡਸਾ ਦੀ ਰਿਹਾਇਸ਼ ਹੈ, ਉੱਥੇ ਆਮ ਲੋਕਾਂ ਦੇ ਦਰਸ਼ਨਾਂ ਦੇ ਲਈ ਉਹਨਾਂ ਦੀ ਅੰਤਿਮ ਮ੍ਰਿਤਕ ਦੇਹ ਹੈ ਜਿਹੜੀ ਉਸ ਨੂੰ ਰੱਖਿਆ ਜਾਏਗਾ। ਕੁੱਲ ਮਿਲਾ ਕੇ ਇਸ ਵੇਲੇ ਜਿਹੜੀ ਸਥਿਤੀ ਹੈ ਕਿ ਤਿਆਰੀਆਂ ਜਿਹੜੀਆਂ ਨੇ ਲਗਭਗ ਤਿਆਰ ਨੇ। ਮੀਂਹ ਵਾਲਾ ਮੌਸਮ ਹੋਣ ਦੇ ਬਾਵਜੂਦ ਤਿਆਰੀਆਂ ਲਗਾਤਾਰ ਚੱਲ ਰਹੀਆਂ ਨੇ। ਇਸ ਦਾ ਅਲਟਰਨੇਟਿਵ ਇੰਤਜ਼ਾਮ ਵੀ ਕੀਤਾ ਗਿਆ। ਬਹੁਤ ਸਾਰੇ ਉਹਨਾਂ ਦੇ ਸਕੇ ਸੰਬੰਧੀ ਇੱਥੇ ਮੌਜੂਦ ਨੇ। ਉਹਨਾਂ ਦੇ ਸਿਆਸੀ ਜੀਵਨ ਦੇ ਵਿੱਚ ਜਿਹੜੇ ਉਹਨਾਂ ਦੇ ਅੱਗੇ ਪਿੱਛੇ ਰਹੇ, ਉਹਨਾਂ ਦੇ ਪਿੰਡ ਵਾਲੇ ਇੱਥੇ ਮੌਜੂਦ ਨੇ। ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਕਿ ਆਖਰਕਾਰ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ। ਸੁਖਦੇਵ ਸਿੰਘ ਢੀਂਡਸਾ ਦੇ ਜੇਕਰ ਸਿਆਸੀ ਜੀਵਨ ਦੀ ਗੱਲ ਕਰ ਲਈ ਜਾਵੇ ਤਾਂ ਉਹਨਾਂ ਦਾ ਸਿਆਸੀ ਜੀਵਨ ਇਸੇ ਪਿੰਡ ਉੱਭਾਵਾਲ ਤੇ ਨਾਲ ਲੱਗਦੇ ਸੰਗਰੂਰ ਦੇ ਰਣਬੀਰ ਕਾਲਜ ਦੀ ਵਿਦਿਆਰਥੀ ਯੂਨੀਅਨ ਤੋਂ ਸ਼ੁਰੂ ਹੁੰਦਾ ਹੈ। ਇਸ ਪਿੰਡ ਦੇ ਉਹ ਸਰਪੰਚ ਬਣਦੇ ਨੇ। ਜਦੋਂ ਸਰਪੰਚ ਬਣਦੇ ਨੇ ਤਾਂ ਉਹ ਜ਼ਿਲ੍ਹੇ ਵਿੱਚ ਸਭ ਤੋਂ ਛੋਟੀ ਉਮਰ ਦੇ ਸਰਪੰਚਾਂ ਦੇ ਵਿੱਚੋਂ ਇੱਕ ਸਨ। ਉਸ ਤੋਂ ਬਾਅਦ ਸੁਖਦੇਵ ਸਿੰਘ ਢੀਂਡਸਾ ਧਨੌਲਾ ਵਿਧਾਨ ਸਭਾ ਹਲਕੇ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਦੇ ਉੱਤੇ ਚੋਣ ਵੀ ਜਿੱਤਦੇ ਨੇ। ਅਕਾਲੀ ਦਲ ਦੇ ਵਿੱਚ ਵੀ ਜਿਹੜਾ ਅਕਾਲੀ ਦਲ 'ਚ ਸ਼ਾਮਲ ਹੁੰਦੇ ਨੇ। ਉਸ ਤੋਂ ਬਾਅਦ ਸੁਨਾਮ, ਸੰਗਰੂਰ ਲਗਾਤਾਰ ਚਾਰ ਵਾਰ ਉਹ ਵਿਧਾਇਕ ਬਣਦੇ ਨੇ। ਸੰਗਰੂਰ ਲੋਕ ਸਭਾ ਤੋਂ ਦੋ ਹਜ਼ਾਰ ਚਾਰ ਦੇ ਜਿਹੜੀਆਂ ਆਮ ਚੋਣਾਂ ਨੇ ਉਹਨਾਂ ਦੇ ਲਈ ਚੁਣੇ ਜਾਂਦੇ ਨੇ। ਉਸ ਤੋਂ ਬਾਅਦ ਉਹ ਦੋ ਚੋਣਾਂ ਦੋ ਹਜ਼ਾਰ ਨੌ ਤੇ ਦੋ ਹਜ਼ਾਰ ਚੌਦਾਂ ਦੀ ਉਹ ਹਾਰਦੇ ਨੇ ਇਸੇ ਸੰਗਰੂਰ ਲੋਕ ਸਭਾ ਤੋਂ। ਤਿੰਨ ਵਾਰ ਉਹ ਰਾਜ ਸਭਾ ਦੇ ਲਈ ਪੰਜਾਬ ਤੋਂ ਚੁਣੇ ਜਾਂਦੇ ਨੇ ਤੇ ਕੇਂਦਰ ਵਿੱਚ ਅਟਲ ਬਿਹਾਰੀ ਵਾਜਪਾਈ ਦੀਆਂ ਸਰਕਾਰਾਂ ਦੇ ਵਿੱਚ ਉਹ ਕੇਂਦਰੀ ਵਜ਼ੀਰ ਦੇ ਵਜੋਂ ਆਪਣੀ ਭੂਮਿਕਾ ਨਿਭਾਉਂਦੇ ਨੇ। ਪੰਜਾਬ ਦੀ ਉਸ ਵੇਲੇ ਦੀ ਬਰਨਾਲਾ ਸਰਕਾਰ ਦੇ ਵਿੱਚ ਵੀ ਉਹ ਕੈਬਨਿਟ ਕੇਂਦਰ ਰਾਜ ਮੰਤਰੀ ਦੇ ਤੌਰ ਦੇ ਉੱਤੇ ਆਪਣੀ ਸੇਵਾ ਦਿੰਦੇ ਨੇ। ਤਾਂ ਕੁੱਲ ਮਿਲਾ ਕੇ ਇਸ ਪਿੰਡ ਦੀ ਸਰਪੰਚੀ ਤੋਂ ਲੈ ਕੇ ਵਜ਼ਾਰਤਾਂ ਹੰਢਾਉਣ ਵਾਲੇ ਸੁਖਦੇਵ ਸਿੰਘ ਢੀਂਡਸਾ, ਬੇਸ਼ੱਕ ਉਹਨਾਂ ਦੇ ਲਈ ਕਈ ਚੀਜ਼ਾਂ ਜਿਹੜੀਆਂ ਨੇ ਉਹ ਮਸ਼ਹੂਰ ਰਹੀਆਂ ਨੇ, ਪਰ ਉਹਨਾਂ ਦਾ ਸਿਆਸਤ ਦੇ ਅੰਦਰ ਸਿਆਸਤ ਵਿਚਰਨ ਦਾ ਸੁਭਾਅ, ਵਿਦਿਆਰਥੀ ਸਿਆਸਤ ਚੋਂ ਆਉਣ ਕਰਕੇ ਜਿਹੜਾ ਉਹ ਨਿੱਘਾ ਸੀ। ਜਦੋਂ ਵੀ ਉਹਨਾਂ ਨੇ ਮਿਲਣਾ, ਬੜੇ ਨਿੱਘੇ ਸੁਭਾਅ ਦੇ ਨਾਲ ਉਹ ਮਿਲਦੇ ਸੀ। ਬਤੌਰ ਪੱਤਰਕਾਰ ਜੇਕਰ ਕੋਈ ਉਹਨਾਂ ਤੋਂ ਖਬਰ ਕਢਾਉਣੀ ਸੀ ਤਾਂ ਉਹ ਪ੍ਰਕਾਸ਼ ਸਿੰਘ ਤੋਂ ਬਾਅਦ ਸਭ ਤੋਂ ਔਖੀ ਖਬਰ ਹੁੰਦੀ ਸੀ ਕਿ ਉਹਨਾਂ ਤੋਂ ਜੇ ਕੋਈ ਖਬਰ ਕਢਾ ਜਾਂਦਾ ਸੀ। ਬੜੇ ਘੱਟ ਬੋਲਣ ਵਾਲੇ ਤੇ ਬੜਾ ਸੋਚ ਕੇ ਬੋਲਣ ਵਾਲੇ ਸਿਆਸਤਦਾਨਾਂ ਚੋਂ ਸੀ। ਕੁੱਲ ਮਿਲਾ ਕੇ ਉਹਨਾਂ ਦੇ ਜਿਹੜਾ ਤਿਆਰੀਆਂ ਨੇ ਜਿਹੜੀਆਂ ਉਹ ਚੱਲ ਰਹੀਆਂ ਨੇ ਅੰਤਿਮ ਸੰਸਕਾਰ ਦੀਆਂ। ਅੱਜ ਉਹਨਾਂ ਦਾ ਲਗਭਗ ਤਿੰਨ ਵਜੇ ਉੱਭਾਵਾਲ ਉਹਨਾਂ ਦੇ ਜੱਦੀ ਪਿੰਡ ਸੰਸਕਾਰ ਕਰ ਦਿੱਤਾ ਜਾਵੇਗਾ।